ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਵੈੜ ਤਾਜੀ ਸੂਈ ਸੇਲ ਲਈ ਲੈ ਕੇ ਆਏ ਜੀ। ਬੱਚਾ ਬਾਈ ਮਗਰ ਵੱਛੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਬਾਜਾਖਾਨਾ ਕੋਟਕਪੂਰਾ ਆਪਣੇ ਨਾਲ ਲੱਗਦਾ।
ਮੋਬਾਈਲ ਨੰਬਰ ਬੋਲ ਦਿਓ।
9876624531।
ਠੀਕ ਹੈ ਬਾਈ। ਬਾਈ ਜਿਹੜੀ ਇਹ ਜਰਸੀ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਬਾਈ?
ਇਹਨੂੰ ਵੀਰੇ ਅੱਜ 11-12 ਦਿਨ ਹੋ ਗਏ ਸਹੀ ਸੂਈ ਨੂੰ।
ਬੱਚਾ ਕੀ ਹੈ ਬਾਈ ਮਗਰ?
ਬੱਚਾ ਵੀਰੇ ਵੱਛੀ ਆ।
ਵੱਛੀ ਚੰਗੀ ਹੈ ਨਾ?
ਹਾਂ ਵੀਰੇ ਵੱਛੀ ਬਹੁਤ ਚੰਗੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ ਬਾਈ। ਤੇ ਕਿੰਨਾ ਦੁੱਧ ਹੁਣ ਚੋਣ ਵਾਲਾ ਰੈਡੀ ਆ?
ਦੁੱਧ ਵੀਰੇ ਹੁਣ 10 ਲੀਟਰ ਤਿਆਰ ਆ।
ਕੰਡੇ ਵਾਲਾ ਤਿਆਰ ਆ ਬਾਈ?
ਤਿਆਰ ਆ ਵੀਰੇ, ਡੱਬੇ ਮਾਰ ਲਿਆ।
ਠੰਡੀ ਠੰਡੀ ਕਿਵੇਂ?
ਠੰਡੀ ਵੀ ਪੂਰੀ ਆ ਵਧੀਆ। ਨਿਆਣਾ ਪਾ ਕੇ ਜੇ ਮਰਜ਼ੀ ਥੱਲੇ ਬਹਿ ਜਾ, ਭਲਾ ਵੱਛੀ ਛੱਡਣੀ ਛੱਡ ਲਾ, ਨਹੀਂ ਨਿਆਣਾ ਪਾ ਕੇ ਬਹਿ ਜਾ, ਲੱਤ ਨਹੀਂ ਚੱਕਦੀ।
ਚਵਾਈ ਚੂਈ ਓਕੇ?
ਚਵਾਈ ਇੱਕ ਨੰਬਰ ਹੋਊ ਬਾਈ। ਇੱਕ ਸੱਚ ਦੂਜਾ ਆਪਣਾ ਜਿਹੜਾ ਬਹਿਣੀ ਵਾਲਾ ਥਣ ਮਗਰਲਾ ਹਨਾ, ਇਹ ਚ ਦੂਜੇ ਮੁਕਾਬਲੇ 5-7 ਧਾਰਾਂ ਘੱਟ ਆ ਹਨਾ।
ਹਾਂ ਹਾਂਜੀ, ਪੰਜ ਸੱਤ ਧਾਰਾਂ ਘੱਟ ਆ।
ਹਾਂ, 5-7 ਧਾਰਾਂ ਦਾ ਫਰਕ ਆ ਵੀ, ਯਾਨੀ ਕਿ ਜੇ ਆਪਾਂ ਚੋਲੀਏ ਪਤਾ ਵੀ ਨਹੀਂ ਲੱਗਦਾ ਐਡਾ, ਪਰ ਵੀ ਦੱਸਣ ਦਾ ਫਰਜ਼ ਆ ਜਿਹੜੀ ਚੀਜ਼ ਆ।
ਸਹੀ ਗੱਲ ਆ ਬਾਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ।
ਬਾਕੀ ਦੁੱਧ 13-14 ਲੀਟਰ ਨਾਰਮਲ ਚਵਾ ਦੂ ਵੀਰੇ, 2-4 ਲੀਟਰ ਵਾਧੂ ਹੋਰ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਟੋਆ ਟੂਆ ਕਰਮ ਵਾਲੀ ਦੇ ਬਹੁਤ ਚੰਗਾ ਪੈਂਦਾ, ਕਲਰ ਵੀ ਚੰਗਾ, ਥਣ ਥੁਣ ਚੰਗਾ ਲੱਗਿਆ। ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ। ਇੱਕ ਥਣ ਚੋਂ ਧਾਰਾਂ ਜ਼ਰੂਰ ਘੱਟ ਆ, ਉਹ ਬਾਈ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਬਾਈ। ਤੇ ਬੱਚਾ ਮਗਰ ਬੱਚਾ।
ਉਹ ਦੱਸਣ ਦਾ ਫਰਜ਼ ਆ ਵੀਰੇ, ਅਗਲਾ ਕਿ ਫਿਰ ਵੱਟ ਆ ਜਾਂਦਾ ਹਨਾ, ਇੱਥੇ ਆ ਕੇ ਅਗਲਾ ਬਾਅਦ ਚੋਂ ਵੀ ਪਤਾ ਲੱਗੂਗਾ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ, ਜਿੰਨੀ ਚੀਜ਼ ਆ ਉਨੀ ਦੱਸ ਦੋ।
ਸਹੀ ਗੱਲ ਆ ਬਾਈ।
ਹਾਂ,
ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ ਬਾਈ, ਕੁਆਲਿਟੀ ਵਾਲੀ ਆ ਵੱਛੀ, ਬੈੜ ਵੀ ਚੰਗੀ ਆ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਬਾਈ। ਇਹ ਅਡਰ ਦੇਖੋ ਬਾਈ, ਹਜੇ ਚਵਾਈ ਚ ਪਏ ਆ 2 ਘੰਟੇ, ਉਹਦੇ ਨੂੰ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਫਿਰ?
ਮੁੱਲ ਵੀਰੇ ਆਪਾਂ ਜਮਾਂ ਲੈਣ ਦੇਣ ਬਸ 42,000 ਦੀ ਦੇ ਦਾਂਗੇ, ਮਾਨ ਤਾਨ ਥੋੜਾ ਘਣਾ ਕਰ ਦਾਂਗੇ ਬਾਈ।
ਮਾਨਤਾਨ ਹੋ ਜੂ। ਠੀਕ ਆ ਬਾਈ, 42,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ।
ਦੂਜੀ ਗੱਲ ਆਇਆ ਵੀਰੇ, ਜੇ ਆ ਧਾਰਾਂ ਦਾ ਕਰਕੇ ਆਪਾਂ ਚੱਲ ਵੀ ਜਾਇਜ਼ ਕਰਤਾ ਮੁੱਲ ਵੀ ਥੋੜੀਆਂ ਘੱਟ ਆ, 5000 ਦੀ ਪੋਲੇ ਹੱਥ ਨਾਲ ਸੀਗੀ।
ਸਹੀ ਗੱਲ ਆ ਬਾਈ। ਅਡਰ ਬਾਈ ਬੜਾ ਕਮਾਲ ਦਾ ਨਾ, ਨਾੜਾਂ ਨੂੜਾਂ ਕਰਮਾਈ ਦੇ ਚੰਗੇ, ਲੇਵਾ ਦੇਖੋ।
ਬਹੁਤ ਵਧੀਆ ਯਾਰ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਇਧਰੋਂ ਮੂਹਰੋਂ ਵੀ ਲੇਵਾ ਲੂਵਾ ਬਹੁਤ ਚੰਗਾ, ਨਾੜਾਂ ਨੂੜਾਂ ਚੰਗੀਆਂ ਨੇ, ਠੰਡੇ ਠੰਡੇ ਫੁੱਲ ਆ, ਚਵਾਈ ਚੁਈ ਨੰਬਰ 1, ਮੁੱਲ ਵੀ ਜਾਇਜ਼ ਹੀ ਆ, 42,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਐਂ ਗੱਲ ਨਹੀਂ ਵੀਰੇ, 10 ਲੀਟਰ ਤੋਂ ਤਿਆਰ ਅਗਲਾ ਐਂ ਨਾ ਕਰੇ, ਆਪਣਾ ਦੋ ਟਾਈਮ ਚੋਲਿਆ ਆਪਣੇ ਨੂੰ।
ਬਹੁਤ ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬੈੱਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।